ਹਾਂਜੀ ਸੰਗਤ ਜੀ, ਅੱਜ ਜਿੱਦਾਂ ਤੁਸੀਂ ਦੇਖਿਆ ਸੀਗਾ ਕਿ ਆਪਾਂ ਇੱਕ ਭਗਤ ਲੈ ਕੇ ਆਏ ਸੀਗੇ ਪਿੰਡ ਠੱਠਾ, ਜ਼ਿਲ੍ਹਾ ਤਰਨਤਾਰਨ ਤੋਂ, ਜਿਹਦਾ ਦਿਮਾਗੀ ਹਾਲਤ ਸਹੀ ਨਹੀਂ ਸੀ ਤੇ ਸਿਰ ਦੇ ਵਿੱਚ ਉਹਦੀਆਂ ਜੜਾਵਾਂ ਸੀਗੀਆਂ। ਜਦੋਂ ਇਹ ਵੀਡੀਓ ਵਾਇਰਲ ਹੋਈ ਤਾਂ ਫਿਰ ਉਹਦਾ ਪਤਾ ਲੱਗਾ ਕਿ ਬੱਚੇ ਨੂੰ ਕਿਉਂ ਇਹ ਦਿਮਾਗੀ ਅਪਸੈਟ ਹੋਇਆ ਵਾ ਤੇ ਕੀ ਕਾਰਨ ਹੋਇਆ। ਤੁਹਾਨੂੰ ਮੈਂ ਦੱਸ ਦੇਵਾਂ ਕਿ ਇਹ ਵੀਰ ਬੜਾ ਮਿਹਨਤੀ ਸੀਗਾ ਤੇ ਬੜਾ ਸੋਹਣਾ ਸੁਨੱਖਾ ਸੀਗਾ। ਅੰਮ੍ਰਿਤਸਰ ਗੁਰੂ ਰਾਮਦਾਸ ਗੁਰਦੁਆਰੇ ਦੇ ਸਾਹਮਣੇ, ਦਰਬਾਰ ਸਾਹਿਬ ਦੇ ਸਾਹਮਣੇ ਇਹ ਵਿਚਾਰਾ ਕਾਪੀਆਂ ਪੈਨ ਵੇਚਦਾ ਸੀਗਾ ਤੇ 10-10 ਰੁਪਏ ਜੋੜ ਕੇ ਇਹਨੇ ਵਿਚਾਰੇ ਨੇ ਇੱਕ ਫੋਨ ਲਿਆਂਦਾ ਤੇ ਜਦੋਂ ਪਾਪੀਆਂ ਨੇ ਇਹਦਾ ਫੋਨ ਖੋਹ ਲਿਆ ਤੇ ਇਹਦੇ ਤੋਂ ਪੈਸੇ ਵੀ ਖੋਹ ਲਏ ਤੇ ਫਿਰ ਇਹ ਦਿਮਾਗੀ ਮੈਂਟਲੀ ਅਪਸੈਟ ਕਿੱਦਾਂ ਹੋਇਆ, ਆ ਤੁਹਾਨੂੰ ਸਾਰੀ ਇਹ ਵਾਰਤਾ ਸੁਣਾਉਂਦੇ ਆ ਜੀ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਆਪਾਂ ਕਿੱਥੋਂ ਬੋਲਦੇ ਜੇ?
ਆਪਾਂ ਵੀਰ ਜੀ ਸੰਸਥਾ ਤੋਂ ਬੋਲਦੇ ਹਾਂ, ਬਾਬਾ ਰਤਨ ਦੇਵ ਸੇਵਾ ਸੁਸਾਇਟੀ ਤੋਂ।
ਹਾਂਜੀ, ਤੁਹਾਡੇ ਕੋਲ ਮੁੰਡਾ ਇੱਕ ਆਇਆ ਸਾਹਿਬ ਸਿੰਘ।
ਹੈਗਾ ਆਪਣੇ ਕੋਲ ਹੀ ਹੈ ਜੀ।
ਹਾਂਜੀ, ਤੇ ਉਹ ਕਿੱਦਣ ਦਾ ਆਇਆ ਹੈਗਾ ਤੁਹਾਡੇ ਕੋਲ?
ਹਾਂ, ਕੱਲ੍ਹ ਸੁਬਾਹ ਦਾ ਜੀ।
ਅੱਛਾ, ਕੱਲ੍ਹ ਦਾ ਆਇਆ।
ਹਾਂਜੀ, ਕੱਲ੍ਹ ਸਵੇਰ ਦਾ ਲੈਂਦਾ ਜੀ।
ਤੇ ਉਹ ਪਤਾ ਕੀ ਗੱਲ ਹੋਈ ਹੈ ਇਹਦੇ ਨਾਲ?
ਹਾਂਜੀ।
ਇਹ ਹੈਗਾ ਚੰਗਾ ਭਲਾ ਠੀਕ ਸੀਗਾ, ਕੰਮ ਵੀ ਠੀਕ ਕਰਦਾ, ਇਹਦਾ ਡੈਡੀ ਇਹਨੂੰ ਬੜਾ ਖਰਾਬ ਕਰਦਾ ਮੁੰਡੇ ਨੂੰ।
ਅੱਛਾ ਜੀ। ਅੱਛਾ ਜੀ।
ਉਹਦੇ ਕਰਕੇ ਘਰੋਂ ਭੱਜ ਨਿਕਲਦਾ ਵਾ ਤੇ ਰਾਤ ਸੌਂਦਾ ਨਹੀਂ ਆ।
ਅੱਛਾ ਜੀ।
ਹਾਂਜੀ, ਤੇ ਉਹਦੇ ਕਰਕੇ ਇਹਦੇ ਦਿਮਾਗੀ ਪਰੇਸ਼ਾਨੀ ਹੋ ਜਾਂਦੀ ਇਹਨੂੰ।
ਮੈਂ ਸੁਣਿਆ ਇਹਦਾ ਡੈਡੀ ਵੀ ਮੈਂਟਲੀ ਡਿਸਟਰਬ ਆ।
ਮੈਂ ਇਹੋ ਤੇ ਗੱਲ ਆ, ਪਤਾ ਕੀ ਚੱਕਰ ਆ, ਦੋਵੇਂ ਪਿਓ ਪੁੱਤ ਹੈਗੇ ਆ, ਘਰ 'ਚ ਇਹ ਕੰਮ ਕਰਦੇ ਨਹੀਂ ਆਪ।
ਅੱਛਾ ਜੀ। ਅੱਛਾ। ਨਹੀਂ ਹੁਣ
ਕੰਮ ਕਰਨ ਤੇ ਰੋਟੀ ਰੋਟੀ ਚੱਜ ਨਾਲ ਖਾਣ।
ਨਹੀਂ ਭਾਜੀ, ਹੁਣ ਤੇ ਕੰਮ ਕਰਨ ਵਾਲੀ ਉਹ ਕੰਡੀਸ਼ਨ 'ਚ ਨਹੀਂ ਹੈਗਾ ਮੁੰਡਾ ਤੇ ਮੈਂ ਵੇਖ ਲਿਆ ਨਾ, ਮੁੰਡੇ ਨੂੰ ਤੇ ਦਵਾਈ ਦੀ ਲੋੜ ਆ, ਮੈਡੀਸਿਨ ਦੀ ਲੋੜ ਆ।
ਹਾਂ, ਜ਼ਿਆਦਾ ਵੀ ਹਾਂਜੀ, ਜ਼ਿਆਦਾ ਵਿਗੜ ਗਿਆ ਨਾ ਇਹਦਾ ਹਾਲ।
ਹਾਂਜੀ, ਬਹੁਤ ਜ਼ਿਆਦਾ ਜੜਾਵਾਂ ਬੱਧੀਆਂ ਪਈਆਂ ਉੱਥੇ ਆਸ਼ਰਮ 'ਚ, ਲੇਟੇ ਮਾਰੀ ਜਾਂਦਾ, ਠੀਕ ਹੈ ਜੀ, ਬਹੁਤ ਬੁਰੇ ਹਾਲ ਆ।
ਹਾਂਜੀ,
ਕੱਲ੍ਹ ਲੈ ਕੇ ਆਂਦਾ ਮੈਂ, ਅੱਜ ਇਹਨੂੰ ਮੈਂ ਮੈਡੀਸਿਨ ਕਰਾਊਂਗਾ, ਆਪਣੇ ਕੋਲ ਹੈਗਾ ਮੈਂਟਲ ਡਾਕਟਰ ਹੈਗਾ ਆਪਣੇ ਕੋਲ, ਅੱਜ ਮੈਂ ਇਹਦੀ ਮੈਡੀਸਿਨ ਕਰਾਊਂਗਾ, ਠੀਕ ਹੈ ਜੀ।
ਠੀਕ। ਉਹਦਾ ਮੁੰਡਾ ਬਹੁਤ ਵਧੀਆ ਏ।
ਹਾਂ। ਵਾਹਿਗੁਰੂ, ਕੋਈ ਗੱਲ ਨਹੀਂ, ਮੈਂ ਉਹਦੀ ਮੈਡੀਸਿਨ ਕਰਾ ਕੇ ਤੇ ਜੇਕਰ ਉਹਨੂੰ ਨਹੀਂ ਕੋਈ ਝੱਲਣ ਵਾਲਾ ਹੈਗਾ, ਉਹਨਾਂ ਚਿਰ ਜਿੰਨਾ ਚਿਰ ਪੂਰਾ ਪ੍ਰੋਪਰ ਨਹੀਂ ਠੀਕ ਹੁੰਦਾ, ਮੈਂ ਆਪਣੇ ਕੋਲ ਰੱਖੂੰਗਾ।
ਹਾਂ, ਇੱਕ ਇੱਕ ਇਹਨੂੰ ਇਹ ਪਤਾ ਕੀ ਇਹਨੂੰ ਪਰੇਸ਼ਾਨੀ ਹੋਈ ਯਾਰ, ਕੋ ਮੋਬਾਇਲ ਸੀਗਾ ਇੱਕ, ਉਹ ਮੋਬਾਇਲ ਕੋ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਲਾਗੋਂ ਪੁਲਿਸ ਵਾਲਿਆਂ ਨੇ ਲਿਆ ਖੋਹ ਕੋ।
ਅੱਛਾ ਜੀ। ਅੱਛਾ ਜੀ।
ਜਿਹੜੀ ਤੁਹਾਨੂੰ ਆਈਡੀ ਇਹਨੇ ਵਿਖਾਈ ਨਾ ਮੋਬਾਇਲ ਤੋਂ ਆਪਣੀ ਫੇਸਬੁੱਕ ਦੀ, ਇੰਸਟਾਗ੍ਰਾਮ ਦੀ।
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹਦੇ ਕੋਲ ਮੋਬਾਇਲ ਸੀਗਾ, ਇਹਨੇ 8-10 ਹਜ਼ਾਰ ਰੁਪਏ ਇੱਥੇ ਕਰਦਾ ਸੀਗਾ ਕੰਮ ਦਰਬਾਰ ਸਾਹਿਬ ਆਣ ਕੇ, ਰੁਮਾਲ ਵੇਚਦਾ ਸੀਗਾ, ਫੋਟੋਆਂ ਵੇਚਦਾ ਸੀਗਾ।
ਅੱਛਾ ਅੱਛਾ ਜੀ, ਦਰਬਾਰ ਸਾਹਿਬ ਬਾਹਰ ਭੇਜਦਾ ਜੀ।
ਹਾਂ, ਇਹਨੇ ਬੜੀ ਮਿਹਨਤ ਕਰਕੇ ਤੇ ਮੋਬਾਇਲ ਪੱਲੋਂ ਖਰੀਦਿਆ।
ਵਾਹਿਗੁਰੂ।
ਹਾਂਜੀ, ਤੇ ਉਹ ਮੋਬਾਇਲ ਖਰੀਦਿਆ ਗਿਆ 7-8 ਹਜ਼ਾਰ ਰੁਪਏ, ਇਹਨੇ ਫੇਰ ਜੋੜ ਲਿਆ ਮੋਬਾਇਲ ਖਰੀਦ ਕੇ ਵੀ।
ਅੱਛਾ ਜੀ।
ਹਾਂਜੀ, ਤੇ ਇਦਾਂ ਹੀ ਆ ਮੰਜੀ ਸਾਹਿਬ ਸੌ ਜਾਂਦਾ ਸੀਗਾ ਰਾਤ ਨੂੰ।
ਅੱਛਾ ਜੀ।
ਹਾਂਜੀ, ਤੇ ਦਿਨੇ ਏਦਾਂ ਤੁਰਿਆ ਫਿਰਦਾ ਕੰਮ ਕਰਦਾ ਸੀਗਾ ਉੱਥੇ ਬਾਹਰੋਂ ਉਹਨਾਂ ਕੋਲ।
ਮੰਜੀ ਸਾਹਿਬ ਉੱਥੇ ਆ, ਦਰਬਾਰ ਸਾਹਿਬ ਹੀ। ਤੇ ਨਹੀਂ ਇਹਦਾ ਘਰ ਪਰਿਵਾਰ ਨਹੀਂ ਹੈਗਾ ਇਹਦਾ?
ਹਾਂਜੀ, ਉੱਥੇ ਇਹਨੇ ਸੌ ਜਾਣਾ। ਘਰ ਇਹਦਾ ਮਕਾਨ ਵੀ ਹੈਗਾ ਆ।
ਅੱਛਾ, ਤੇ ਉੱਥੇ ਕੌਣ ਰਹਿੰਦਾ?
ਹਾਂ, ਉੱਥੇ ਪਿਓ ਪੁੱਤ ਹੀ ਰਹਿੰਦੇ ਆ ਦੋਵੇਂ।
ਅੱਛਾ, ਮੈਂ ਸੁਣਿਆ ਇਹਦੀ ਭੈਣ ਵੀ ਕਿਤੇ ਬਾਹਰ ਬੂਰ ਰਹਿੰਦੀ ਸੀ।
ਇਹ ਮੈਂ ਇਹਦਾ ਭਾਜੀ ਜੀਜਾ ਹੀ ਬੋਲਦਾ ਵਾਂ।
ਅੱਛਾ, ਸਕਾ ਜੀਜੇ ਜੀ।
ਹਾਂ ਹਾਂਜੀ, ਭੈਣ ਇਹਦੀ ਮੇਰੇ ਨਾਲ ਵਿਆਹੀ, ਇਹਦੇ ਨਾਨਕਿਆਂ ਨੇ।
ਓਕੇ ਓਕੇ। ਅੱਛਾ ਜੀ, ਇਹਦੇ ਨਾਨਕਿਆਂ ਨੇ।
ਹਾਂ ਹਾਂਜੀ, ਤੇ ਇਹ ਪਹਿਲਾਂ ਆਪਣੀ ਮਾਂ ਨੂੰ ਹੀ ਕੁੱਟਦੇ ਹੁੰਦੇ ਸੀ ਦੋਵੇਂ ਪਿਓ ਪੁੱਤ।
ਅੱਛਾ ਜੀ।
ਤੇ ਦੋਵੇਂ ਪਿਓ ਪੁੱਤ ਕੁੱਟਦੇ ਹੁੰਦੇ, ਨਾਨਕੇ ਫਿਰ ਮਾਂ ਨੂੰ ਵੀ ਲੈ ਗਏ ਤੇ ਇਹਦੀ ਭੈਣ ਨੂੰ ਵੀ ਲੈ ਗਏ।
ਅੱਛਾ ਜੀ।
ਹਾਂਜੀ, ਤੇ ਉਹਨਾਂ ਨੇ ਮੇਰੇ ਨਾਲ ਵਿਆਹੀ ਇਹਦੀ ਭੈਣ।
ਓਕੇ, ਆਪਣਾ ਕਿਹੜਾ ਪਿੰਡ ਵੀਰੇ?
ਆਪਣਾ ਹੈਗਾ ਸੁਲਤਾਨਵਿੰਡ ਅੰਮ੍ਰਿਤਸਰ।
ਅੰਮ੍ਰਿਤਸਰ ਸੁਲਤਾਨਵਿੰਡ, ਠੀਕ ਹੈ ਜੀ। ਇਹ ਘਰੋਂ ਕਦੋਂ ਕੁ ਦਾ ਆਇਆ ਇਹ ਘਰੋਂ?
ਹਾਂਜੀ, ਇਹ ਇਦਾਂ ਹੀ ਕਰਦੇ ਦੋਵੇਂ ਪਿਓ ਪੁੱਤ, ਜੇ ਮੁੰਡਾ ਘਰ ਆ ਜਾਂਦਾ ਤੇ ਪਿਓ ਘਰੋਂ ਨਿਕਲ ਜਾਂਦਾ।
ਹਾਂਜੀ। ਤੇ ਪਿਓ ਦੀ ਹਾਲਤ ਵੀ ਇਦਾਂ ਦੀ ਆ?
ਪਿਓ ਵੀ ਇਹੋ ਕੁਛ ਕਰਦਾ, ਉਹ ਜੇ ਉਹਦੇ ਕੋਲ 1000 ਰੁਪਈਆ ਆ ਜਾਂਦਾ ਨਾ, ਬਸ ਉਹਨੇ ਸ਼ਰਾਬ ਪੀ ਜਾਣੀ ਆ।
ਹਾਂਜੀ। ਤੁਸੀਂ ਇੱਦਾਂ ਕਰਿਓ, ਜਦੋਂ ਉਹਨਾਂ ਦਾ ਚਲੋ ਬੇਟਾ ਤੇ ਮੇਰੇ ਕੋਲ ਆ, ਠੀਕ ਹੈ ਜੀ, ਇਹਦੀ ਮੈਂ ਮੈਡੀਸਿਨ ਕਰਵਾਉਣੀ ਆ, ਵਾਹਿਗੁਰੂ ਮਿਹਰ ਕਰੇ ਸੈੱਟ ਵੀ ਹੋ ਜਾਊਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਜਦੋਂ ਇਹਨਾਂ ਦਾ ਫਾਦਰ ਸਾਹਿਬ ਤੁਹਾਨੂੰ ਕਿਤੇ ਮਿਲੇ ਜਾਂ ਤੁਹਾਡੇ ਹੈ ਨਾ ਕਿਤੇ ਪਤਾ ਲੱਗੇ ਤੁਹਾਨੂੰ ਕਿੱਥੇ ਆ, ਤੁਸੀਂ ਮੈਨੂੰ ਜ਼ਰੂਰ ਦੱਸਿਓ ਤੇ ਰੱਬ ਤੁਹਾਡਾ ਭਲਾ ਕਰੇ, ਮੈਂ ਉਹਨਾਂ ਨੂੰ ਵੀ ਲੈ ਜਾਊਂਗਾ।
ਹਾਂਜੀ,
ਜਿੰਨਾ ਚਿਰ ਠੀਕ ਨਹੀਂ ਹੁੰਦੇ ਮੈਂ ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ, ਉਹ ਸੇਵਾ ਸਾਨੂੰ ਦੇ ਦਿਓ।
ਹਾਂ, ਇਹ ਉਹਦਾ ਮੁੰਡਾ ਬਹੁਤ ਵਧੀਆ ਵਾ, ਇਹਦੇ ਪਾਪੇ ਨੇ ਇਹਨੂੰ ਖਰਾਬ ਕਰ ਘੱਤਿਆ ਮੁੰਡੇ ਨੂੰ।
ਠੀਕ ਹੈ ਜੀ। ਇਹ ਤੇ ਨਹੀਂ ਨਾ ਕੋਈ ਨਸ਼ਾ ਕਰਦਾ?
ਇਹ ਮੁੰਡਾ ਕੋਈ ਨਸ਼ਾ ਨਹੀਂ ਜੇ ਕਰਦਾ, ਬਸ ਇਹੋ ਹੀ ਹੈ ਕਿ ਇਹ ਨੀਂਦ ਨਹੀਂ ਇਹਨੂੰ ਪੂਰੀ ਹੋਈ।
ਹਾਂ।
ਨੀਂਦ ਇਹਦੀ ਜਿੱਦਣ 2 ਦਿਨ ਵੀ ਇਹਦੀ ਨੀਂਦ ਪੂਰੀ ਹੋ ਗਈ ਨਾ, ਤੀਜੇ ਦਿਨ ਇਹ ਮੁੰਡਾ ਤੁਹਾਡੇ ਵਰਗਾ ਹੋਏ ਨਾ ਮੁੰਡਾ।
ਓਕੇ। ਹਾਂਜੀ, ਇਹ ਸੈੱਟ ਹੋਏ ਨਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਹਾਂ, ਤੀਜੇ ਦਿਨ ਹੀ ਇਹਨੇ ਮੁੰਡੇ ਨੇ ਬਹੁਤ ਵਧੀਆ ਹੋਏ ਨਾ।
ਤੇ ਮੈਂ ਨਹੀਂ ਮਤਲਬ ਕਿ ਡਿਸਟਰਬ ਕਿੱਦਾਂ ਹੋ ਗਿਆ? ਫੋਨ ਗਵਾਚ ਗਿਆ ਇਸੇ ਕਰਕੇ ਮੈਂਟਲੀ ਡਿਸਟਰਬ ਹੋ ਗਿਆ ਕਿ?
ਇਸੇ ਕਰਕੇ ਇਹ ਭੱਜਾ ਫਿਰਦਾ ਰਿਹਾ, ਇਹਦਾ ਫੋਨ ਪੁਲਿਸ ਵਾਲਿਆਂ ਨੇ ਖੋਹ ਲਿਆ ਤੇ ਪੈਸੇ ਜਿਹੜੇ ਸੀ ਇਹਦੇ ਕੋਲ 7-8 ਹਜ਼ਾਰ ਰੁਪਈਆ, ਉਹ ਇਹਦੀ ਪੱਲੋਂ ਹੀ ਇਹਦੇ ਕੱਢ ਲਏ ਕਿਸੇ ਨੇ, ਤੇ ਬੈਗ ਬੂਗ ਜਾਂ ਇਹਦਾ ਗਵਾਚ ਗਿਆ ਵਾ ਤੇ ਜਾਂ ਇਹਦੇ ਕੱਢ ਲਏ ਕਿਸੇ ਨੇ ਪੈਸੇ।
ਵਾਹਿਗੁਰੂ। ਅੱਛਾ। ਅੱਛਾ। ਇਹ ਜਿਹੜੀ ਇਹਦੀ ਹਾਲਤ ਆ ਕਿੰਨੇ ਚਿਰ ਤੋਂ ਏਦਾਂ? ਕਿਉਂਕਿ ਪਤਾ ਗੱਲ ਕੀ ਹੈ, ਜਦੋਂ ਮੈਂ ਡਾਕਟਰ ਨਾਲ ਗੱਲ ਕਰਨੀ, ਮੇਰੀ ਗੱਲ ਸੁਣਿਓ, ਜਦੋਂ ਮੈਂ ਡਾਕਟਰ ਨਾਲ ਗੱਲ ਕਰਨੀ ਹੈ ਨਾ, ਡਾਕਟਰ ਨੇ ਬਹੁਤ ਬਰੀਕੀ ਨਾਲ ਇਹਦੇ ਬਾਰੇ ਪੁੱਛਣਾ ਵਾ, ਠੀਕ ਹੈ।
ਇਹ ਚੰਗਾ ਭਲਾ ਸੀ। ਹਾਂਜੀ
ਮੈਂਟਲ ਪੁੱਛਦੇ ਆ ਵੀ ਇਹਨੂੰ ਕਿਹੜਾ ਮਤਲਬ ਕਿ ਇਹਨੂੰ ਕੀ ਸਟ੍ਰੋਕ ਕੀ ਵੱਜੀ।
ਹਾਂਜੀ, ਇਹ ਇਹਨੂੰ ਪਹਿਲਾਂ ਉਹਨੂੰ ਦਵਾਈ ਵੀ ਖਵਾਉਂਦੇ ਰਹੇ ਆ, ਮੈਂਟਲ ਹਸਪੀਟਲੋਂ ਪਹਿਲਾਂ ਉਹਨੂੰ ਦਵਾਈ ਖਵਾਉਂਦੇ ਰਹੇ ਆ, ਪਰ ਇਹ ਮੈਂਟਲ ਨਹੀਂ ਹੈਗਾ।
ਅੱਛਾ।
ਬਸ ਇਹੋ ਹੀ ਇਹਨੂੰ ਪ੍ਰੋਬਲਮ ਹੈ ਕਿ ਇਹਨੂੰ ਸਾਂਭਦਾ ਕੋਈ ਨਹੀਂ ਆ,
ਇਹਨੂੰ ਸਾਂਭਦਾ ਕੋਈ ਨਹੀਂ। ਕੋਈ ਗੱਲ ਨਹੀਂ ਵੀਰੇ, ਵਾਹਿਗੁਰੂ ਮਿਹਰ ਕਰੇ।
ਤੇ ਇਹ ਟਿਕਦਾ ਵੀ ਕਿਸੇ ਕੋਲ ਨਹੀਂ ਆ।
ਹਾਂ, ਬੜਾ ਔਖਾ ਵਾ, ਬੜਾ ਔਖਾ ਹੈਂਡਲ ਕਰ ਰਿਹਾ ਇਹਨੂੰ।
ਇਹ ਟਿਕ ਜਦੋਂ ਇਹ ਹੋ ਗਿਆ ਨਾ ਸਹੀ, ਇਹਨੇ ਤੁਸੀਂ ਤੁਹਾਡੇ ਕੋਲ ਨਹੀਂ ਇਹਨੇ ਟਿਕਣਾ, ਇਹਨੇ ਕਹਿਣਾ ਮੈਂ ਜਾਵਾਂ, ਮੈਂ ਤੁਹਾਡਾ ਕੀ ਲੱਗਦਾ ਵਾਂ, ਇਹਨੇ ਇਹ ਗੱਲਾਂ ਕਰਨੀਆਂ।
ਹਾਂਜੀ। <laughs> ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਹਾਂ
ਤੁਸੀਂ ਇਹ ਦੱਸੋ ਕਿ ਇਹਨੂੰ ਮਤਲਬ ਕਿ ਕਿੱਦਾਂ ਇਹ ਏਦਾਂ ਕਿਹੜੀ ਕੀ ਕਹਿੰਦੇ ਹੁੰਦੇ ਆ ਵੀ ਕਦੋਂ ਏਦਾਂ ਹੋਇਆ, ਕੀ ਗੱਲ ਹੋਈ, ਕਿ ਸਿਰਫ ਫੋਨ ਗਵਾਚਣ ਨਾਲ ਹੀ ਮਤਲਬ ਕਿ ਡਿਸਟਰਬ ਹੋ ਗਿਆ ਕਿ ਕੋਈ ਹੋਰ ਕੋਈ ਇਹਨੂੰ ਹੋਇਆ?
ਹਾਂ ਹਾਂ, ਨਹੀਂ ਨਹੀਂ, ਇਹਨੂੰ ਹੋਰ ਕੁਛ ਨਹੀਂ ਹੋਇਆ, ਇਹਦੀ ਨੀਂਦ ਨਹੀਂ ਪੂਰੀ ਹੋਈ ਇੱਕ ਇਹਦਾ ਫੋਨ ਜਿਹੜਾ ਖੋਹ ਲਿਆ ਵਾ ਪੁਲਿਸ ਵਾਲਿਆਂ ਨੇ।
ਹਾਂਜੀ। ਫੋਨ ਖੋਹਣ ਨਾਲ ਇਹ ਮਤਲਬ ਕਿ ਇਹਨੂੰ ਮਤਲਬ ਕਿ ਸਦਮਾ ਲੱਗ ਗਿਆ।
ਹਾਂਜੀ, ਇਹ ਜਦੋਂ ਹੋ ਗਿਆ ਨਾ ਤੁਹਾਡੇ ਕੋਲ ਸੈੱਟ ਹੋ ਗਿਆ, ਇਹਨੇ ਆਪੇ ਤੁਹਾਨੂੰ ਦੱਸਣਾ ਕਿ ਕਿਹੜੇ ਪੁਲਿਸ ਵਾਲਿਆਂ ਨੇ ਮੇਰੇ ਕੋਲ ਫੋਨ ਖੋਹਿਆ ਹੈ।
ਵਾਹਿਗੁਰੂ। ਅਸਲ ਦੇ ਵਿੱਚ ਨਾ ਇਹਨੇ ਜਿਵੇਂ ਤੁਸੀਂ ਦੱਸਦੇ ਨਾ ਵੀ ਇਹਨੇ ਰੁਮਾਲ ਵੇਚ ਵੇਚ ਕੇ ਮਤਲਬ ਕਿ ਮਿਹਨਤ ਕਰ ਕਰਕੇ ਫੋਨ ਲਿਆ ਸੀਗਾ ਹਨਾ, ਤੇ ਉਹ ਫੋਨ ਖੋਹ ਲਿਆ ਉਹਨਾਂ ਨੇ ਹਨਾ, ਪਾਪੀਆਂ ਨੇ, ਤੇ ਜਿਹਦਾ ਕਰਕੇ ਫਿਰ ਮਤਲਬ ਕਿ ਡਿਸਟਰਬ ਤੇ ਵਿਚਾਰੇ ਨੇ ਹੋਣਾ ਹੀ ਸੀਗਾ।
ਹਾਂਜੀ, ਸਹੀ ਗੱਲ। ਹਾਂਜੀ ਹਾਂਜੀ
10-10 ਰੁਪਏ ਕਮਾ ਕੇ ਵਿਚਾਰੇ ਨੇ ਫੋਨ ਲਿਆ।
ਹਾਂਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਤੇ ਵੇਖ ਲਓ ਉਹਨਾਂ ਦੀਆਂ ਤਨਖਾਹਾਂ ਪਤੰਦਰਾਂ ਦੀਆਂ ਲੱਖ ਲੱਖ ਤਨਖਾਹਾਂ ਹੁੰਦੀਆਂ, ਠੀਕ ਹੈ ਜੀ, ਤੇ ਉਹ 10-10 ਰੁਪਏ ਕਮਾਉਣ ਵਾਲੇ ਤੋਂ ਵੀ ਉਹਨਾਂ ਨੇ ਖੋਹ ਲਿਆ।
ਹਾਂਜੀ।
ਚਲੋ ਭਲਾ ਕਰੇ ਰੱਬ ਉਹਨਾਂ ਦਾ ਵੀ। ਤੇ ਕੋਈ ਗੱਲ ਨਹੀਂ।
ਇਹ ਭਲਾ ਕੀ ਇਹ ਦਰਬਾਰ ਸਾਹਿਬ ਦੇ ਲਾਗੇ ਜਾਣ ਤੇ ਵੀਡੀਓ ਵਾਡੀਓ ਕੋਈ ਬਣਾਉਂਦੇ ਆ ਨਵਾਂ, ਜਿੱਦਾਂ ਤੁਹਾਨੂੰ ਪਤਾ ਉੱਥੇ ਫੁਹਾਰੇ ਵਾਲੇ ਚੌਂਕ ਦੇ ਲਾਗੇ ਆਮ ਹੀ ਵੀਡੀਓ ਬਣਾਉਂਦੇ ਰਹਿੰਦੇ ਆ ਸਾਰੇ ਜਾਣੇ।
ਹਾਂਜੀ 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 ਹਾਂਜੀ।
ਹਾਂਜੀ, ਬਸ ਇਹ ਜਾਂ ਵੀਡੀਓ ਬਣਾਉਂਦੇ ਆ ਨਾ ਜਾਂ ਕੋਈ ਇਹਨੇ ਖਰਾਬੀ ਕੀਤੀ ਆ ਕਿ ਜਿਹੜਾ ਇਹਦੇ ਕੋਲ ਪੁਲਿਸ ਵਾਲਿਆਂ ਨੇ ਉੱਥੋਂ ਫੋਨ ਫੜਿਆ ਏ।
ਅੱਛਾ, ਨਹੀਂ ਫੋਨ ਏਦਾਂ ਵੀ ਵਿਚਾਰੇ ਨੇ ਜਾਂ ਜਦੋਂ ਇਹੋ ਜਿਹਾ ਕੋਈ ਕੰਮ ਕੀਤਾ, ਇਹ ਮਤਲਬ ਕਿ ਦੱਸਦੇ ਕੋਈ ਗੱਲਬਾਤ ਹੁੰਦੀ ਤਾਂ ਦੀ ਫੋਨ ਖੋਹਣ ਦੀ ਥੋੜ੍ਹੀ ਕੋਈ ਮਤਲਬ ਆ।
ਇਹ ਭਲਾ ਕੀ ਇਹ ਗਾਲਾਂ ਵੀ ਕੱਢਣ ਲੱਗ ਪੈਂਦਾ ਨਾ ਗਾੜੀਓਂ।
ਕੋਈ ਹੋਊ, ਚਲੋ ਵਾਹਿਗੁਰੂ ਮਿਹਰ ਕਰੇ ਤੇ ਰੱਬ ਤੁਹਾਡਾ ਭਲਾ ਕਰੇ।
ਹਾਂ।
ਕੋਈ ਗੱਲ ਨਹੀਂ, ਆਪਣਾ ਮਰਾਣਾ ਪਿੰਡ ਵਾ, ਜ਼ਰੂਰ ਇੱਕ ਵਾਰੀ ਜ਼ਰੂਰ ਮਿਲਣ ਜ਼ਰੂਰ ਆਇਓ ਇਹਨੂੰ, ਠੀਕ ਹੈ ਜੀ।
ਠੀਕ ਹੈ।
ਹਾਂ ਠੀਕ ਹੈ ਜੀ, ਕੋਈ ਨਹੀਂ ਆਪਣੇ ਕੋਲ ਰੱਖ ਲੈਂਦੇ ਹਾਂ।
ਇਹ ਮੇਰੇ ਕੋਲ ਵੀਡੀਓ ਪਹੁੰਚੀ, ਮੈਂ ਵੀਡੀਓ ਦੇ ਵਿੱਚੋਂ ਫਿਰ ਤੁਹਾਡਾ ਇੱਕ ਕਾਰਡ ਪਿਆ ਸੀ ਤੇ ਉਹ ਚੋਂ ਨੰਬਰ ਕੱਢਿਆ ਤੁਹਾਡਾ।
ਹਾਂਜੀ ਕੋਈ ਗੱਲ ਨਹੀਂ, ਧੰਨਵਾਦ ਵੀਰੇ ਤੁਹਾਡਾ। ਕੋਈ ਗੱਲ ਨਹੀਂ, ਸਾਹਿਬ ਵੀਰ ਮੇਰੇ ਕੋਲ ਹੀ ਆ ਤੇ ਮੈਂ ਇਹਦੀ ਅੱਜ ਮੈਡੀਸਿਨ ਕਰਾਉਣ ਚੱਲਿਆ ਵਾਂ।
ਇਸੇ ਉਹ ਜਿਹੜਾ ਕਾਰਡ ਹੈ ਤੁਹਾਡਾ ਤੇ ਐਡਰੈਸ ਉਹਦੇ ਉੱਤੇ ਲਿਖਿਆ ਨਾ ਤੁਹਾਡੇ?
ਉਹੀ ਐਡਰੈਸ ਹੈ ਜੀ ਜੋ ਆਪਣਾ ਮੋਬਾਇਲ ਉੱਤੇ ਸੇਵਾ ਦਾ ਮਤਲਬ ਕਿ ਚੈਨਲ ਦਾ ਨਾਮ, ਉਹ ਆਪਣਾ ਐਡਰੈਸ ਹੈ, ਹਰੀਕੇ ਪੱਤਣ ਲਾਗੇ ਮਰਾਣਾ ਪਿੰਡ ਹੈ ਜੀ।
ਠੀਕ ਠੀਕ ਹੈ ਜੀ।
ਹਾਂ ਚਲੋ ਧੰਨਵਾਦ ਜੀ, ਮੈਂ ਨੰਬਰ ਸੇਵ ਕਰ ਲੈਣਾ ਤੁਹਾਡਾ ਇਹ, ਤੁਸੀਂ ਜਦੋਂ ਵੀ ਲਾਉਣਾ ਇਸੇ ਨੰਬਰ ਤੋਂ ਹੀ ਫੋਨ ਲਾਉਣਾ ਵਾ, ਠੀਕ ਹੈ ਜੀ।
ਧੰਨ ਠੀਕ ਠੀਕ ਹੈ ਜੀ, ਧੰਨਵਾਦ।
ਹਾਂ ਜਦੋਂ ਇਹ ਥੋੜ੍ਹਾ ਸੈੱਟ ਜਿਹਾ ਹੋਇਆ ਨਾ, ਫਿਰ ਮੈਂ ਤੁਹਾਡੇ ਨਾਲ ਗੱਲ ਕਰਾਊਂਗਾ, ਇਹਦੀ ਭੈਣ ਨਾਲ ਗੱਲ ਕਰਾ ਦਿਓ, ਥੋੜ੍ਹਾ ਇਹਨੂੰ ਰਿਲੈਕਸੇਸ਼ਨ ਜਿਹੀ ਮਿਲ ਜੂਗੀ।
ਹਾਂਜੀ ਹਾਂਜੀ।
ਓਕੇ ਧੰਨਵਾਦ ਜੀ।
ਇਹਨੂੰ ਸਭ ਪਤਾ ਹੈ, ਕੋਈ ਇਹਨੂੰ ਗੱਲ ਨਹੀਂ ਹੈਗੀ, ਇਹਨੂੰ ਸਾਰੀ ਨੌਲੇਜ ਹੈਗੀ ਦੁਨੀਆਂਦਾਰੀ ਦੀ।
ਆਹੋ ਉਹ ਤਾਂ ਪਤਾ ਹੀ ਲੱਗਦਾ ਸੀ, ਇਹਦੀ ਗੱਲ ਤੋਂ ਪਤਾ ਲੱਗਦਾ, ਪਰ ਡਿਸਟਰਬ ਜ਼ਿਆਦਾ ਸੀ।
ਇਹਨੂੰ ਇਹਨੂੰ ਆਪਣੇ ਇਹਨੂੰ ਕਹੀ ਆਪਣੇ ਮਾਮਾ ਵੱਡਾ ਤੇਰਾ ਜਿਹੜਾ ਨਾ, ਉਹਦਾ ਨੰਬਰ ਵੀ ਇਹਨੂੰ ਚੇਤਾ ਮੂੰਹ ਜ਼ਬਾਨੀ।
ਅੱਛਾ,
ਇਹਨੂੰ ਆਪਣੀ ਭੈਣ ਦਾ ਨੰਬਰ ਵੀ, ਮੇਰਾ ਨੰਬਰ ਵੀ, ਸਾਰੇ ਨੰਬਰ ਇਹਦੇ ਦਿਮਾਗ 'ਚ ਹੈਗੇ ਆ ਮੂੰਹ ਜ਼ਬਾਨੀ।
ਇੱਕ ਨੰਬਰ ਇਹਨੇ ਬੋਲਿਆ ਤਾਂ ਹੈਗਾ ਸੀ, ਉਹ ਬੰਦ ਹੁੰਦਾ ਸੀਗਾ,
ਉਹ ਜਾਂ ਇਹਦੇ ਨਾਨੇ ਦਾ ਹੋਊਗਾ ਘਰ ਦਾ ਨੰਬਰ।
ਪਤਾ ਨਹੀਂ ਕਿਹਦਾ ਸੀ, ਉਹ ਬੰਦ ਹੁੰਦਾ ਸੀਗਾ। ਚਲੋ ਕੋਈ ਗੱਲ ਨਹੀਂ।
ਹੂੰ।
ਤੇ ਇਹ ਦੋਵੇਂ ਭੈਣ ਭਰਾ ਹੀ ਆ?
ਇਹਦਾ ਇੱਕ ਨਿੱਕਾ ਭਰਾ, ਉਹ ਨਾਨਕੇ ਨੇ ਉਹ ਵੀ ਪਾਲਿਆ ਹੈ।
ਅੱਛਾ ਨਾਨਕੇ, ਮਤਲਬ ਕਿ ਸ਼ੁਰੂ ਤੋਂ ਹੀ ਇਹ ਘਰੋਂ ਬੇਘਰ ਰਹੇ ਆ।
ਹਾਂਜੀ ਹਾਂਜੀ।
ਅੱਛਾ, ਤੇ ਮੰਮੀ ਦੀ ਡੈਥ ਹੋਈ ਨੂੰ ਕਿੰਨਾ ਕੁ ਚਿਰ ਹੋਇਆ ਇਹਨਾਂ ਦੀ ਨੂੰ?
ਇਹਦੇ 3-4 ਸਾਲ ਹੋ ਗਏ ਆ।
ਅੱਛਾ ਅੱਛਾ, ਉਹਨਾਂ ਨੂੰ ਕੀ ਗੱਲ ਸੀ?
ਉਹ ਵੀ ਇਹ ਕੁੱਟਦਾ ਮਾਰਦਾ ਸੀ, ਇਹਦਾ ਡੈਡੀ ਜਿਹੜਾ ਕੰਮ ਕਾਰ ਕਰਦਾ ਨਹੀਂ ਸੀਗਾ।
ਅੱਛਾ, ਮਤਲਬ ਕਿ ਡੈਡੀ ਦਾ ਕਰਕੇ ਸਾਰੇ ਡਿਸਟਰਬ ਹੋਏ ਆ।
ਤੇ ਜਦੋਂ ਰਾਸ਼ਨ ਮੁੱਕ ਜਾਣਾ, ਉਹਦਾ ਉਹਨੇ ਆਪਣੇ ਪੇਕੇ ਚੱਲ ਜਾਣਾ।
ਹਾਂ। ਹੂੰ।
ਉਹ ਦੋ ਮਾਮੀਆਂ ਸੀਗੀਆਂ ਤੇ ਉਹਨਾਂ ਦੀ।
ਨਹੀਂ ਉਹ ਕਦੀ ਸ਼ਰਾਬ ਹੀ ਪੀਂਦਾ ਵਾ?